ਮੈਂ ਤਾਂ ਸੰਧੂ ਸਾਹਿਬ ਬਾਰੇ ਇੱਕ ਗੱਲ ਕਹਿ ਰਿਹਾ ਹੁੰਦਾ,
ਅੱਛਾ ਜੀ।
ਬਿੰਦਰਖੀਏ ਦੇ ਉਹ ਨੇੜੇ ਸੀ, ਉਹ ਜ਼ਿਆਦਾ ਟਾਈਮ ਆਪਸ ਵਿੱਚ ਐਕਸਪੈਂਡ ਕਰਦੇ ਸੀਗੇ। ਉਹਨਾਂ ਨੂੰ ਕੰਪਲੈਕਸ ਹੋ ਗਿਆ ਵੀ ਮੇਰੇ ਗੀਤ ਬਿੰਦਰਖੀਏ ਨੂੰ ਹੀ ਸ਼ੂਟ ਕਰਦੇ ਨੇ, ਹਾਲਾਂਕਿ ਉਹਨਾਂ 'ਚ ਕਾਬਲੀਅਤ ਬਹੁਤ ਹੈ ਅਤੇ ਅਗਰ ਉਹ ਖੁੱਲ੍ਹ ਕੇ ਹੋਰ ਨਵੇਂ ਸਿੰਗਰਾਂ ਨੂੰ ਹੱਥ ਪਾ ਲੈਂਦੇ ਤਾਂ ਨਵੇਂ ਸਿੰਗਰ ਵੀ ਹੋਰ ਬਹੁਤ ਸਾਰੇ ਹਿੱਟ ਹੋ ਜਾਣੇ ਸੀਗੇ।
ਜੀ।
ਉਸ ਤੋਂ ਬਾਅਦ ਦੇ ਵਿੱਚ ਉਹਨੇ ਬਿੰਦਰਖੀਏ ਤੋਂ ਇਲਾਵਾ ਉਹਨਾਂ ਨੇ ਹਿੱਟ ਸਿੰਗਰ ਨੂੰ ਗੀਤ ਦਿੱਤੇ, ਸਰਦੂਲ ਸਿਕੰਦਰ ਨੂੰ, ਹੰਸਰਾਜ ਹੰਸ ਨੂੰ। ਜਦੋਂ ਗੀਤਕਾਰ ਹਿੱਟ ਸਿੰਗਰ ਨੂੰ ਗੀਤ ਦਿੰਦਾ ਤਾਂ ਉਹਦਾ ਆਪ ਦਾ ਨਾਂ ਜਿਹੜਾ ਹੈ ਨਾ ਵਿੱਚ ਹੀ ਰਲਿਆ ਜਾਂਦਾ ਆ। ਜਦੋਂ ਕੋਈ ਗੀਤਕਾਰ ਨਵੇਂ ਸਿੰਗਰ ਨੂੰ ਖੜ੍ਹਾ ਕਰਦਾ ਤਾਂ ਉਹਦੇ ਪੱਲੇ 50% ਸ਼ੋਹਰਤ ਆਉਂਦੀ ਹੈ। ਜਦੋਂ ਬਿੰਦਰਖੀਏ ਨਾਲ ਜੁੜੇ ਉਹ ਤਾਂ ਉਹਨਾਂ ਦੇ ਪੱਲੇ ਬਹੁਤ ਸਾਰੀ ਸ਼ੋਹਰਤ ਆਈ। ਐਡੀ ਬੜੀ ਸ਼ੋਹਰਤ ਉਹਨਾਂ ਨੂੰ ਹੋਰ ਕਿਸੇ ਸਿੰਗਰ ਕੋਲੋਂ ਨਹੀਂ ਮਿਲੀ। ਜੇ ਸਰਦੂਲ ਸਿਕੰਦਰ ਦੇ ਗੀਤ ਗਾ ਤਾਂ ਲੱਗਦਾ ਵੀ ਸਰਦੂਲ ਸਿਕੰਦਰ ਤਾਂ ਆਪਣੇ ਆਪ 'ਚ ਬਹੁਤ ਵੱਡਾ ਸਿੰਗਰ ਸੀਗਾ। ਅਤੇ ਇੱਕ ਦੋ ਕੀਤੇ ਉਹਨਾਂ ਨੇ, ਜਿਵੇਂ ਉਹ ਮੁੰਡਾ ਇੱਕ ਜਲੰਧਰ ਦਾ ਸੀਗਾ, ਮੈਂ ਨਾਮ ਭੁੱਲ ਗਿਆ ਚਲੋ। ਅਤੇ ਪਰ ਜੇ ਕਿਤੇ ਉਹਨਾਂ ਨੂੰ ਇਹ ਦਿਮਾਗ 'ਚ ਆ ਜਾਂਦੇ ਵੀ ਹੁਣ ਆਪਾਂ ਨੇ ਨਵੇਂ ਹੀ ਕਰਨੇ ਨੇ, ਫਿਰ ਉਹਨਾਂ ਨੇ ਕਈ ਸਿੰਗਰ ਖੜ੍ਹੇ ਕਰ ਦੇਣੇ ਸੀਗੇ।
ਜਿਵੇਂ ਤੁਸੀਂ ਜ਼ਿਕਰ ਕਰ ਰਹੇ ਵੀ ਅੱਜ ਜੇ ਕੋਈ ਰਣਜੀਤ ਬਾਵਾ ਜਾਂ ਬੱਬੂ ਮਾਨ ਨੂੰ ਗਾਣਾ ਦਊਗਾ ਤਾਂ ਬੱਬੂ ਮਾਨ ਆਲਰੇਡੀ ਇੱਕ ਬਹੁਤ ਵੱਡੀ ਸ਼ਖਸੀਅਤ ਆ ਤੇ ਨਵੇਂ ਗੀਤ ਕਰਦਾ
ਹਾਂ, ਉਹ ਬੱਬੂ ਮਾਨ ਇੱਕ ਬਹੁਤ ਵੱਡਾ ਸਟੈਬਲਿਸ਼ ਨਾਂ ਆ। ਬੱਬੂ ਮਾਨ ਨੂੰ ਜਿਹੜਾ ਬੰਦਾ ਗੀਤ ਦਊਗਾ, ਬੱਬੂ ਮਾਨ ਦਾ ਗੀਤ ਵੱਜਣਾ ਆ।
ਉਹਦਾ ਵੱਜਣਾ ਬਿਲਕੁਲ ਸੱਚਾਈ ਹੈ,
ਚਲੋ ਹੁਣ ਮੇਰੇ ਕਹਿਣ 'ਤੇ ਬੁਰਾ ਨਾ ਮਨਾਉਣ ਉਹ, ਜੇ ਉਹੀ ਗੀਤਕਾਰ ਆਪਦਾ ਗੀਤ ਗਵਾ ਕੇ ਨਵੇਂ ਸਿੰਗਰ ਨੂੰ ਖੜ੍ਹਾ ਕਰੂਗਾ ਤਾਂ ਉਹਦਾ ਨਾਂ ਬਰਾਬਰ ਆਊਗਾ।
ਉਹਦਾ ਬਰਾਬਰ।